ਇਹ ਸ਼ਾਇਦ ਲਾਸਟ ਪੈਟਰੋਲ ਪੰਪ ਆ ਮੈਨੂੰ ਲੱਗਦਾ ਹਨਾ। ਤੇ ਵੇਖੋ ਸਾਰੇ ਬਾਈਕਰਸ, ਗੱਡੀਆਂ ਹਨਾ ਬਈ, ਸਾਰੇ ਇੱਥੇ ਆ ਕੇ ਖੜੇ ਹੋ ਗਏ ਆ। ਹੁਣ ਆ ਗਿਆ ਆਪਣਾ ਹਾਇਆਬੂਸਾ ਵਾਲਾ ਕਾਵਾਸਾਕੀ ਨਿੰਜਾ 1000 SX। ਕੀ ਬਾਤ ਹੈ, ਕੀ ਬਾਤ ਹੈ। ਸਾਹਮਣੇ ਵੇਖੋ ਕਿੰਨਾ ਖੂਬਸੂਰਤ ਵਿਊ ਆ, ਅਲਟੀਮੇਟ ਅਲਟੀਮੇਟ। ਇੱਕ ਵਾਰ काटता तो नहीं है? ਆਫ ਰੋਡਿੰਗ ਜਦੋਂ ਆਉਂਦੀ ਹੈ ਨਾ ਹਨਾ, ਤਾਂ ਮੈਨੂੰ ਘੱਟ ਮਜ਼ਾ ਆਉਂਦਾ ਆ, ਮੇਰੇ ਹਿਮਾਲਿਆ ਨੂੰ ਜ਼ਿਆਦਾ ਮਜ਼ਾ ਆਉਂਦਾ। ਆਖਦੇ ਰੋਡ ਵੇਖੋ ਕਿੱਦਾਂ ਰੇਤ ਉੱਡਦੀ ਪਈ ਆ, ਇੱਧਰ ਵੀ ਵਾਈਟ ਰੇਤ ਆ, ਇੱਧਰ ਵੀ ਵਾਈਟ ਰੇਤ ਆ, ਤੇ ਵਿਚਕਾਰੋਂ ਤੁਹਾਡਾ ਬਾਈ ਆਪਣੀ ਬਾਈਕ ਤੇ ਜਾਂਦਾ ਹੋਇਆ ਤੇ ਤੁਹਾਡੇ ਨਾਲ ਗੱਲਾਂ ਕਰਦਾ ਹੋਇਆ। ਅਲਟੀਮੇਟ ਸੀਨ ਹੈ ਕਿ ਨਹੀਂ ਹੈਗਾ, ਕਮੈਂਟ ਕਰਕੇ ਜ਼ਰੂਰ ਦੱਸਿਓ ਗਾਇਸ, ਠੀਕ ਹੈ। ਰੇਤ ਵੇਖੋ ਤੁਸੀਂ, ਰੇਤ, ਰੇਤ ਦੇ ਤੂਫਾਨ ਦੇ ਵਿੱਚੋਂ ਆਪਣਾ ਘੋੜਾ ਲੰਘਦਾ ਹੋਇਆ। ਡਰਾ, ਚੱਲ ਮੇਰੇ ਘੋੜੇ, ਟਿਕ ਟਿਕ ਟਿਕ। ਫੁੱਲ ਨਜ਼ਾਰਾ ਆਉਂਦਾ ਬਾਈ ਰਾਈਡ ਕਰਨ ਦਾ, ਪੂਰਾ ਮਜ਼ਾ ਪੂਰਾ। ਇਹਨੂੰ ਕਹਿੰਦੇ ਆ ਰੇਤ ਦਾ ਤੂਫਾਨ, ਰੇਤ ਦਾ ਤੂਫਾਨ। ਹੁਣ ਤਾਂ ਬਾਈ ਐਵੇਂ ਲੱਗਦਾ ਪਿਆ ਕਿ ਜਿਵੇਂ ਕਿਸੇ ਰੇਗਿਸਤਾਨ ਤੋਂ ਲੰਘਦੇ ਹੋਈਏ, ਰੇਗਿਸਤਾਨ ਦੇ ਵਿੱਚ ਬਿਲਕੁਲ ਰੋਡ ਜਾਂਦੀ ਹੋਏ ਤੇ ਦੋਵਾਂ ਪਾਸੋਂ ਰੇਤ ਦਾ ਤੂਫਾਨ ਜਿਹੜਾ ਚੱਲਦਾ ਹੋਏ, ਕਦੀ ਰੇਤ ਇੱਧਰ ਨੂੰ ਜਾ ਰਹੀ ਹੈ, ਕਦੀ ਰਾਈਟ ਸਾਈਡ, ਕਦੀ ਲੈਫਟ ਸਾਈਡ। ਵਾਓ, ਅਲਟੀਮੇਟ ਨਜ਼ਾਰਾ, ਅਲਟੀਮੇਟ। ਇਹੋ ਜਿਹੀ ਥਾਂ ਦੇ ਉੱਪਰ ਬਾਈਕ ਚਲਾਉਣ ਦਾ ਕਿਹਦਾ ਨਹੀਂ ਜੀ ਕਰੇਗਾ ਹਨਾ ਬਾਈ, ਸਾਰਿਆਂ ਦਾ ਦਿਲ ਕਰੇਗਾ ਕਿ ਇਹੋ ਜਿਹੇ ਰੋਡ ਦੇ ਉੱਪਰ ਬਾਈਕ ਚਲਾਈਏ, ਠੀਕ ਆ। ਗਲਾ ਮੇਰਾ ਬਹੁਤ ਬੈਠ ਗਿਆ ਜੀ, ਚਲੋ ਕੋਈ ਗੱਲ ਨਹੀਂ, ਹੁਣ ਵਲੌਗਿੰਗ ਕਰਨੀ ਆ ਤਾਂ ਕਰਨੀ ਕਰਨੀ ਆ। ਹੋਰ ਸੁਣਾਓ ਕੀ ਹਾਲ ਚਾਲ ਤੁਹਾਡਾ ਸਾਰਿਆਂ ਦਾ? Welcome back to my channel. So guys, ਪਿਛਲੇ ਵਲੌਗ ਦੇ ਵਿੱਚ ਤੁਸੀਂ ਵੇਖਿਆ, ਤੁਹਾਨੂੰ ਖਾਰਦੁੰਗਲਾ ਪਾਸ ਵਿਖਾਇਆ, ਠੀਕ ਆ। ਖਾਰਦੁੰਗਲਾ ਪਾਸ ਤੋਂ ਬਾਅਦ ਅਸੀਂ ਸੋਚਿਆ ਕਿ ਕਿਉਂ ਨਾ nubra valley ਜਾ ਕੇ ਸਟੇ ਕੀਤਾ ਜਾਏ, ਠੀਕ ਹੈ। ਤੇ ਇਸ ਟਾਈਮ ਇਹ nubra valley ਹੈ ਜਿਹਨੂੰ ਆਪਾਂ ਕ੍ਰਾਸ ਕਰਕੇ ਦੁਬਾਰਾ ਫਿਰ ਵਾਪਸ ਆਪਣੀ ਮੇਨ ਰੋਡ ਦੇ ਉੱਪਰ ਜਾ ਰਹੇ ਹਾਂ, ਜਿਹੜੀ ਕਿ ਜਾਂਦੀ ਆ pangong lake, ਠੀਕ ਹੈ ਜੀ। ਵੀਡੀਓ ਸ਼ੁਰੂ ਹੋਣ ਤੋਂ ਪਹਿਲਾਂ ਤੁਹਾਨੂੰ ਮੈਂ ਦੱਸਦਾ ਕਿ ਟਾਈਮ ਹੋ ਗਿਆ 2:58, ਠੀਕ ਹੈ ਜੀ। ਤੇ ਇੱਥੋਂ ਪੈਂਗੋਂਗ ਦਾ ਟਾਈਮ ਲੱਗਣਾ ਜੀ ਟੋਟਲ 6 ਘੰਟੇ। ਸੋ ਗਾਇਜ਼, ਅੱਜ ਦੀ ਵੀਡੀਓ ਵੀ ਤੁਹਾਨੂੰ ਬਹੁਤ ਵਧੀਆ ਲੱਗੇਗੀ, ਠੀਕ ਹੈ। ਐਡਵੈਂਚਰ ਹੋਏਗਾ ਪੂਰਾ, ਅਲਟੀਮੇਟ ਫਨ ਹੋਏਗਾ, ਠੀਕ ਆ। ਤੇ ਵੀਡੀਓ ਸ਼ੁਰੂ ਹੋਣ ਤੋਂ ਪਹਿਲਾਂ ਫਿਰ ਤੋਂ ਹੀ ਮੇਰੀ ਰਿਕੁਐਸਟ, ਵੀਡੀਓ ਨੂੰ ਲਾਈਕ ਤੇ ਸ਼ੇਅਰ ਕਰ ਦਿਓ, ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ, ਤੇ ਜਿਨ੍ਹਾਂ ਨੇ ਸਬਸਕ੍ਰਾਈਬ ਕੀਤਾ ਹੋਇਆ ਬਾਈ ਬੈਲ ਆਈਕਨ ਜ਼ਰੂਰ ਪ੍ਰੈਸ ਕਰ ਦੇਣ, ਠੀਕ ਹੈ। ਸੋ ਗਾਇਜ਼, ਚਲੋ ਮੇਰੇ ਨਾਲ ਬਣੇ ਰਹੋ, ਚੱਲਦੇ ਹਾਂ ਜੀ pangong lake ਨੂੰ।
ਲਓ ਗਾਇਸ, ਤੁਹਾਨੂੰ ਨਾ ਮੈਂ ਇੱਕ ਮਜ਼ੇਦਾਰ ਗੱਲ ਦੱਸਾਂ, ਠੀਕ ਹੈ ਜੀ। ਬਈ ਮਜ਼ੇਦਾਰ ਗੱਲ ਇਹ ਆ ਕਿ ਇਹ ਸ਼ਾਇਦ ਲਾਸਟ ਪੈਟਰੋਲ ਪੰਪ ਆ ਮੈਨੂੰ ਲੱਗਦਾ, ਹਨਾ। ਤੇ ਵੇਖੋ ਸਾਰੇ ਬਾਈਕਰਸ, ਗੱਡੀਆਂ, ਹਨਾ ਬਈ ਸਾਰੇ ਇੱਥੇ ਆ ਕੇ ਖੜੇ ਹੋ ਗਏ ਆ। ਹੁਣ ਥੋੜਾ ਜਿਹਾ ਜਿਹੜਾ ਰਸ਼ ਆ ਉਹ ਘਟਿਆ। ਸੋ ਆਪਾਂ ਸੋਚਿਆ ਵੀ ਵੈਸੇ ਹੈ ਤਾਂ ਫੁੱਲ ਹੀ ਆ, ਵੇਖੋ ਹਨਾ, ਫੁੱਲ ਹੀ ਆ, ਬਟ ਇੱਕ 5 ਲੀਟਰ the can ਵੀ ਆਪਣੇ ਕੋਲ ਆ, ਬਟ ਆਪਾਂ ਸੋਚਿਆ ਵੀ ਇਹਨੂੰ ਫਿਰ ਫੁੱਲ ਕਰਵਾ ਲਈਏ, ਸੋ that ਕਿ ਰਸਤੇ ਵਿੱਚ ਬਈ ਪੈਟਰੋਲ ਨਾਲ ਰਿਲੇਟਡ ਕੋਈ ਵੀ ਮੁਸ਼ਕਲ ਫੇਸ ਨਾ ਹੋਏ, ਠੀਕ ਆ। ਸੋ ਬਾਰਿਸ਼ ਹੋ ਰਹੀ ਹੈ, ਹਲਕੀ ਹਲਕੀ ਬਾਰਿਸ਼ ਹੋ ਰਹੀ ਹੈ ਜੀ। ਸੋ ਜਲਦੀ ਆਪਣਾ ਨੰਬਰ ਲੱਗ ਜੇ, ਹੋਰ ਕੁਛ ਨਹੀਂ ਚਾਹੀਦਾ, ਤੇਲ ਪੈ ਜੇ। ਤੇ ਲਓ ਜੀ ਬਾਈ, ਤੇਲ ਬਾਈ ਨਹੀਂ ਪਵਾਇਆ ਕਿਉਂਕਿ ਇਹਨਾਂ ਦੇ ਪੰਪ ਦੇ ਵਿੱਚ ਤੇਲ ਹੀ ਨਹੀਂ ਹੈਗਾ ਤੇ ਉਹ ਲੈਣ ਗਏ ਹੋਏ ਨੇ 200 ਲੀਟਰ ਤੇਲ, ਠੀਕ ਆ। 200 ਲੀਟਰ ਤੇਲ ਆਏਗਾ ਤੇ ਫਿਰ ਉਹ ਬਾਈਕਸ ਫੁੱਲ ਕਰਾਉਣਗੇ, ਫਿਰ ਬਾਈ ਬਾਈਕਸ ਫੁੱਲ ਹੋਣਗੀਆਂ, ਠੀਕ ਆ। ਸੋ ਸਾਡੇ ਆਲਰੇਡੀ ਹੈਗਾ ਸੀਗਾ ਤੇਲ, ਪੈਂਗੋਂਗ ਜਾਣ ਜੋਗਾ ਤਾਂ ਹੈ ਹੀ ਆ, ਠੀਕ ਆ। ਤੇ ਉਹ ਆਪਣੇ ਮਿੱਤਰ ਖੜੇ ਨੇ ਇੱਧਰ, ਵੇਖੋ ਕਿੰਨਾ ਸੋਹਣਾ ਬਿਊਟੀਫੁਲ ਵਿਊ ਆ ਬਾਈ, ਅਲਟੀਮੇਟ। ਤੇ ਇੱਥੇ ਹੁਣ ਕੁਝ ਖਾਣੇ ਪੀਣੇ ਆ ਜੀ, पहले पेट पूजा और हमें काम नहीं दूजा। ਬਿਊਟੀਫੁਲ ਵਿਊਜ਼ ਦੇ ਵਿੱਚ 101 ਕਿਲੋਮੀਟਰ ਢਾਬਾ ਐਟ ਟੀ ਮੋੜ, ਖਲਸਰ, ਨੁਬਰਾ, ਲਦਾਖ। ਓ ਬਾਈ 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 ਬਾਈ, ਪਹਾੜੀ ਕੁੱਤੇ ਵੇਖੋ ਭਰਾਵਾ, ਕੁਛ ਕਹੀ ਨਾ, ਕਿੰਨੇ ਸੋਹਣੇ ਆ ਡਮਰੂ ਡਮਰੂ ਜੇ। ਓਏ ਓਏ, Energy drink hell, regal juice, biscuit, mixed berries, biscuits, ਵਾਹ। ਸੋ ਗਾਇਜ਼, ਹਲਕੀ ਫੁਲਕੀ ਰਿਫਰੈਸ਼ਮੈਂਟ ਹੋ ਗਈ ਆ। ਆਰਮੀ ਦੇ ਟਰੱਕਸ ਆ ਰਹੇ ਨੇ, ਠੀਕ ਹੈ ਜੀ, ਤੇ ਇਹਨਾਂ ਨੂੰ ਕ੍ਰਾਸ ਹੋਣ ਦਈਏ, ਫਿਰ ਹੀ ਚੱਲਦੇ ਆ। ਸਾਹਮਣੇ ਵੇਖੋ ਕਿੰਨਾ ਖੂਬਸੂਰਤ ਵਿਊ ਆ, ਅਲਟੀਮੇਟ ਅਲਟੀਮੇਟ। ਸੋ ਹਨੇਰੀ ਤੂਫਾਨ ਦਾ ਮੌਸਮ ਆਇਆ ਸੀਗਾ, ਬਟ ਨਿਕਲ ਗਿਆ ਹੁਣ, I think ਅੱਗੇ ਨਹੀਂ ਹੋਏਗਾ, ਹਨਾ। ਚਲੋ ਜੀ, ਚੱਲਦੇ ਆ ਆਪਣੇ ਸਫ਼ਰ, ਆਪਣੀ ਮੰਜ਼ਿਲ ਦੀ ਤਰਫ। ਬਾਈਕਰਸ ਕੰਟੀਨਿਊ ਆਈ ਜਾ ਰਹੇ ਨੇ, ਆਈ ਜਾ ਰਹੇ ਨੇ ਕੰਟੀਨਿਊ। ਇੰਨਾ ਬਾਈਕਰਸ ਦਾ ਹੜ੍ਹ ਆਇਆ ਪਿਆ leh Ladakh ਦੇ ਵਿੱਚ, ਕੋਈ ਕਹਿਣ ਵਾਲੀ ਗੱਲ ਨਹੀਂ। ਅਸਲ ਦੇ ਵਿੱਚ ਗੱਲ ਪਤਾ ਕੀ ਹੈ, ਜਿਹੜਾ ਮੈਂ ਸਿੱਟਾ ਕੱਢਿਆ, ਗੱਲ ਹੋਰ ਕੋਈ ਨਹੀਂ ਹੈਗੀ, ਗੱਲ ਹੈਗੀ ਆ ਸਾਰਾ YouTube ਦਾ ਪੰਗਾ, ਠੀਕ ਆ। ਵੇਖੋ ਵੇਖੀ ਵੇਖੋ ਵੇਖੀ YouTube channel ਬਣਾ ਲੈਂਦੇ ਆ, ਠੀਕ ਆ। YouTube channel ਜਦੋਂ ਬਣ ਜਾਂਦਾ ਤਾਂ ਫਿਰ ਮੇਨ ਜਿਹੜਾ ਕੰਮ ਹੋ ਜਾਂਦਾ ਉਹ ਹੋ ਜਾਂਦਾ ਵੀ ਬਾਈ ਹੁਣ leh Ladakh ਦੇ ਵਲੌਗ ਬਣਾਈਏ। leh Ladakh ਦੇ ਵਲੌਗ ਬਣਾਉਣ ਤੋਂ ਬਿਨਾਂ ਕੋਈ ਫਾਇਦਾ ਨਹੀਂ YouTube ਦਾ, ਹਨਾ। ਸੋ ਮੇਨ ਚੱਕਰ ਆ ਵਾ, ਹਰ ਇੱਕ ਦੇ ਹੈਲਮਟ ਦੇ ਅੱਗੇ ਕੈਮਰਾ ਮਾਊਂਟ ਹੋਇਆ ਪਿਆ ਹਰ ਇੱਕ ਬੰਦੇ ਦੇ। ਇੰਡੀਆ ਵਾਲੇ ਜਿਹੜੀ ਚੀਜ਼ ਦੇ ਪਿੱਛੇ ਪੈਂਦੇ ਆ ਨਾ, ਉਹਦਾ ਕੱਢ ਜਲੂਸ ਦਿੰਦੇ ਆ। ਆਹ ਚੀਜ਼ ਆ ਮੇਨ, ਆਹ ਰੀਜ਼ਨ ਹਨਾ। ਮੈਂ ਸਾਰਿਆਂ ਦੇ ਵੇਂਹਦਾ ਪਿਆ, ਹਰ ਇੱਕ ਦੇ। ਬਾਈ ਕਿੰਨੇ ਕੁ ਲੋਕ ਲੇਹ ਲਦਾਖ ਦੇ ਵਲੋਗ ਵੇਖਣਗੇ? ਖਾਸ ਕਰਕੇ ਹਿੰਦੀ ਦੇ ਵਿੱਚ ਤਾਂ ਬੜਾ ਹੀ ਕੰਪੀਟੀਸ਼ਨ ਹੋ ਗਿਆ ਹਨਾ। ਉਹ ਭਰਾਵਾ ਸ਼ੁਕਰ ਆ ਕਿਤੇ ਚੱਜ ਦਾ ਰਾਹ ਆਇਆ, ਸ਼ੁਕਰ ਆ, ਸ਼ੁਕਰ ਆ, ਸ਼ੁਕਰ ਆ। ਤੇ ਉਹ ਸਾਹਮਣੇ ਬਾਈ ਭੰਗੜਾ ਪਾਉਂਦੇ ਆ ਰੁੱਕ ਕੇ। Drunk and driving is injurious to health, yours and others. So guys, ਤੁਸੀਂ ਵੇਖ ਸਕਦੇ ਹੋ ਜੀ, ਅਸੀਂ ਇੱਕ ਚੌਂਕ ਦੇ ਵਿੱਚ ਖੜੇ ਆ, ਠੀਕ ਆ। ਇਸ ਸਾਈਡ ਤੋਂ ਪਾ ਰਹੇ ਆ ਤੇ ਆਹ ਲੱਗੀ ਹੋਈ ਹੈ ਜੀ ਆਪਣੀ ਬਾਈਕ। ਉਹ ਸਾਹਮਣੇ ਲਿਖਿਆ ਹੋਇਆ pangong lake. ਇਹ ਸ਼ਾਰਟ ਸ਼ਾਰਟ ਰਸਤਾ ਹੈ pangong lake ਦਾ, ਉੱਤੋਂ ਬਹੁਤ ਚੌੜਾ ਪੈਣਾ ਸੀਗਾ। ਸੋ ਇਸ ਕਰਕੇ ਇਹਨਾਂ ਬਰੀਕ ਰਸਤਿਆਂ ਦੇ ਉੱਤੇ, ਬਰੀਕ ਇਨ ਦੀ ਸੈਂਸ ਵੀ ਇੱਥੇ ਰੋਡ ਛੋਟਾ ਵਾ, ਉੱਥੇ ਥੋੜੇ ਰੋਡ ਚੌੜੇ ਸੀਗੇ, ਬਟ ਕੰਮ ਕੱਢੀ ਜਾਂਦੇ ਆ। ਇੱਥੋਂ ਰਹਿ ਗਈ ਹੈ ਜੀ 125 ਕਿਲੋਮੀਟਰ pangong lake, ਯਾਨੀ ਕਿ ਆਪਣੀ ਡੈਸਟੀਨੇਸ਼ਨ। ਜੈ ਸ਼ੰਕਰ ਮਹਾਦੇਵ। Love you, love you, love you Himalayan, my bro, love you. ਬਾਈ ਆ ਗਿਆ ਆਪਣਾ ਹਾਇਆਬੂਸਾ ਵਾਲਾ ਕਾਵਾਸਾਕੀ ਨਿੰਜਾ 1000 SX। ਕੀ ਬਾਤ ਹੈ, ਕੀ ਬਾਤ ਹੈ। ਬਸ ਬਸ, ਜ਼ਿਆਦਾ ਰੌਲਾ ਨਹੀਂ ਪਾਈਦਾ
ਉਹ ਰੋਲਾ ਪਾਈ ਦਾ ਰੋਲ ਥੋੜੀ ਰੋਲਾ ਹੀ ਬਣਾ।
ਹੈ। <laughs> तो वेस्ट बंगाल से आए हो? वेस्ट बंगाल से हायाबुसा पे क्या एवरेज दे रहा है?
ਅਰਾਊਂਡ 10।
10। <laughs> और निंजा, निंजा कितनी दे रहा है एवरेज?
ਦੇ ਰਹਾ ਹੈ 22।
22 की दे रहा है। Okay okay okay. ये कौन सा डॉग है?
ऐसे नॉर्मल।
हैं? लद्दाखी डॉग है ना? इधर ऐसे डॉग होते हैं ना भाई, वाह। हैं?
ਇਹਦੀ ਸ਼ਕਲ ਵੀ ਅਮੋਕ ਨਾਲ ਮਿਲਦੀ ਹੈ।
हाँ हाँ, अच्छा चाइनीज है ना, चाइनीज। इसके पंजे दिखाना, वाह, दिखाना एक बार। काटता तो नहीं है?
नहीं करता।
हम्म।
मैं भी छोटा हूँ।
Hello hello. ਸੋ ਬਾਈ ਇਹ ਕੁੱਤੇ ਵੇਖ ਲਓ ਲਦਾਖੀ ਆ, ਜਿਹੜੇ ਆਪਣੇ ਪੰਜਾਬ ਚ 50-50 ਹਜ਼ਾਰ ਦੇ ਵਿਕਦੇ ਹਨ, ਇਹ ਲਦਾਖੀ ਡੌਗ ਹੈ। क्या बात है यार, क्या बात है, वाह। क्या नाम रखा इसका?
लूसी।
है?
लूसी।
लूसी, ओके। आप पढ़ते हो?
यस।
स्कूल जाते हो? स्कूल कहाँ है आपका?
चंडीगढ़ में।
चंडीगढ़ में पढ़ते हो? घर कहाँ है?
मैं वहाँ नीचे।
कौन सा स्कूल है?
WSBS।
Okay, चलो ठीक है। अभी छुट्टियां पड़ी हैं? छुट्टियां पड़ी हुई हैं, समर वेकेशन, वाह गुड।
ਡਿਊਰਿੰਗ ਰਾਈਡ ਸਮੇਂ-ਸਮੇਂ ਤੇ ਰੈਸਟ ਕਰਨੀ ਬਹੁਤ ਜ਼ਰੂਰੀ ਹੁੰਦੀ ਆ। pangong lake. ਸੋ ਵੱਧਦੇ ਹਾਂ ਜੀ ਆਪਣੀ ਮੰਜ਼ਿਲ ਵੱਲ ਨੂੰ, ਤੇ ਜਿਹੜਾ ਮੌਸਮ ਆ ਉਹ ਕਾਫੀ ਠੰਡਾ ਵਾ, ਸੋਹਣਾ ਵਾ ਮੌਸਮ, ਤੇ ਹਲਕੀ ਹਲਕੀ ਬੂੰਦਾਬਾਂਦੀ ਸ਼ੁਰੂ ਹੋ ਗਈ ਆ। ਜਲਦੀ ਕੰਮ ਕੱਢਣਾ ਪੈਣਾ ਹਨਾ, ਕਿਉਂਕਿ ਬਾਰਿਸ਼ ਹੋਣ ਦੇ ਪੂਰੇ ਚਾਂਸ ਨੇ। ਠੀਕ ਹੈ ਜੀ, ਸੋ ਚਲੋ let's go to Pangong Lake. ਹਵਾ ਬਹੁਤ ਤੇਜ਼ ਚੱਲਦੀ ਪਈ ਆ, ਪੂਰੀ ਤੇਜ਼। ਸੋ ਮੋਟੋ ਵਲੌਗ ਕਰਦੇ ਕਰਦੇ, ਮੋਟੋ ਵਲੌਗ ਹੁੰਦਾ ਜਦੋਂ ਮੈਂ ਬਾਈਕ ਤੇ ਜਾ ਰਿਹਾ, ਤੇ ਬਾਈਕ ਤੇ ਜਾਂਦੇ ਜਾਂਦੇ ਤੁਹਾਨੂੰ ਦੱਸ ਰਿਹਾ ਆ ਨਹਿਰ ਆ ਗਈ ਆ, ਪਹਾੜ ਆ ਗਿਆ, ਬੂਟੇ ਆ ਗਏ, ਫੁੱਲ ਆ ਗਿਆ, ਜਾਨਵਰ ਆ ਗਿਆ, ਕੁੱਤਾ ਆ ਗਿਆ, ਯੋਕ ਆ ਗਿਆ, ਹਨਾ। ਸੋ ਇਹਨੂੰ ਕਹਿੰਦੇ ਪੰਜਾਬ, ਸੋ ਇਹਨੂੰ ਕਹਿੰਦੇ ਨੇ ਮੋਟੋ ਵਲੌਗਸ। ਮੋਟਰ ਬਾਈਕ ਦੇ ਉੱਪਰ ਜਦੋਂ ਤੁਸੀਂ ਵਲੌਗ ਕਰਦੇ ਹੋ, ਵਲੌਗਿੰਗ ਕਰਦੇ ਹੋ, ਠੀਕ ਆ। ਸੋ ਗਾਇਜ਼ ਮਸਲਾ ਇਹ ਆ ਕਿ ਜਿਹੜੇ ਆਪਣੇ ਪੰਜਾਬੀ ਮੋਟੋ ਵਲੌਗਰ ਹੈਗੇ ਨੇ ਨਾ, ਜਿਹੜੇ ਮੁੰਡੇ ਪੰਜਾਬ ਦੇ ਵਲੌਗਿੰਗ ਕਰਦੇ ਆ ਹਨਾ, ਉਹ ਬਈ ਆਪਣੀ ਪੰਜਾਬੀ ਭੁੱਲੀ ਬੈਠੇ ਆ, ਉਹ ਹਿੰਦੀ ਵਿੱਚ ਕਰਨੀ ਸ਼ੁਰੂ ਕਰ ਦਿੰਦੇ ਆ। ਮੈਂ ਵੀ ਪਹਿਲਾਂ ਹਿੰਦੀ 'ਚ ਕਰਦਾ ਸੀਗਾ। ਸੋ ਲਾਈਫ ਦੇ ਵਿੱਚ ਕਦੀ ਨਾ ਕਦੀ ਕੋਈ ਤੁਹਾਨੂੰ ਗੁਰੂ ਟੱਕਰਦਾ, ਆਪਾਂ ਨੂੰ ਵੀ ਇੱਕ ਗੁਰੂ ਟੱਕਰੇ, ਉਹਨਾਂ ਨੇ ਕਿਹਾ ਵੀ ਪੰਜਾਬੀ ਮਾਂ ਬੋਲੀ ਜਿਹੜੀ ਆ ਉਹਦੀ ਸੇਵਾ ਕਰੋ ਹਨਾ। ਤੇ ਸੋ ਉਸ ਦਿਨ ਤੋਂ ਬਾਅਦ ਆਪਣਾ ਜਿਹੜਾ ਸੀਗਾ ਚੈਨਲ, ਉਹਦੇ ਵਿੱਚ ਆਉਣ ਲੱਗ ਪਏ ਪੰਜਾਬੀ ਮੋਟੋ ਵਲੌਗਸ, ਜਿਨ੍ਹਾਂ ਨੂੰ ਤੁਸੀਂ ਬਹੁਤ ਪਿਆਰ ਦੇ ਰਹੇ ਹੋ, ਤੇ I hope ਤੁਸੀਂ ਅੱਗੇ ਵੀ ਜਿਹੜਾ ਇਸੇ ਤਰ੍ਹਾਂ ਪਿਆਰ ਦਿੰਦੇ ਰਹੋਗੇ। ਤੁਹਾਡੇ ਪਿਆਰ ਦੇ ਸਦਕਾ ਹੀ ਅੱਜ ਮੈਂ ਲਦਾਖ ਦੇ ਵਿੱਚ ਘੁੰਮ ਰਿਹਾ ਹਾਂ ਤੇ ਤੁਹਾਨੂੰ ਵਿਖਾ ਰਿਹਾ ਹਾਂ ਲਦਾਖ ਦੇ ਬਿਊਟੀਫੁਲ ਨਜ਼ਾਰੇ। ਕੁਛ ਜ਼ਿਆਦਾ ਹੀ ਖਰਾਬ ਆ ਗਿਆ। ਹਾਂ, ਜਿਵੇਂ ਜਿਵੇਂ ਆਪਣੀ ਡੈਸਟੀਨੇਸ਼ਨ ਵੱਲ ਵੱਧ ਰਹੇ ਹਾਂ ਹਨਾ, ਉਵੇਂ ਉਵੇਂ ਖੁਸ਼ੀ ਦਾ ਜਿਹੜਾ ਐਕਸਾਈਟਮੈਂਟ ਹੈ ਜਿਹੜੀ ਉਹ ਡਬਲ ਟ੍ਰਿਪਲ ਹੁੰਦੀ ਜਾ ਰਹੀ ਹੈ। 4 ਦਿਨ ਹੋ ਗਏ ਚੱਲੇ ਹੋਏ ਆ, ਠੀਕ ਹੈ ਜੀ। ਤੇ ਅੱਜ ਉਹ ਘੜੀ ਆਏਗੀ ਪ੍ਰਮਾਤਮਾ ਦੀ ਮਿਹਰ ਨਾਲ, ਵਾਹਿਗੁਰੂ ਦੀ ਮਿਹਰ ਨਾਲ, ਕਿ ਜਿਸ ਘੜੀ ਦੇ ਵਿੱਚ ਅਸੀਂ ਹੋਵਾਂਗੇ ਆਪਣੀ ਡ੍ਰੀਮ ਡੈਸਟੀਨੇਸ਼ਨ ਤੇ, ਠੀਕ ਆ। ਤੁਹਾਡੇ ਸਾਰਿਆਂ ਦਾ ਪਿਆਰ ਹੀ ਹੈ ਜਿਹੜਾ ਇੰਨੀ ਰਾਈਡ ਕਰ ਪਾਏ ਹਾਂ ਆਪਾਂ ਹਨਾ, ਉਹ ਵੀ ਰਾਜੀ ਖੁਸ਼ੀ। ਤੁਹਾਡਾ ਪਿਆਰ ਚਾਹੀਦਾ, ਪ੍ਰਮਾਤਮਾ ਦਾ ਆਸ਼ੀਰਵਾਦ ਚਾਹੀਦਾ, ਹੋਰ ਤੁਹਾਡੇ ਬਾਈ ਨੂੰ ਕੁਛ ਨਹੀਂ ਚਾਹੀਦਾ। ਆਪਣੀ ਜਿਹੜੀ ਵੀਡੀਓ ਦਾ ਮੇਨ ਫੰਡਾ ਇਹੀ ਸੀਗਾ ਕਿ ਇੱਕ ਤਾਂ ਆਪਣੀ ਡ੍ਰੀਮ ਰਾਈਡ ਸੀਗੀ ਹਨਾ, ਦੂਸਰੇ ਨੰਬਰ ਤੇ ਆਹ ਸੀਗਾ ਕਿ ਯਾਰ ਮੈਂ ਤੁਹਾਨੂੰ A to Z information ਦੇਵਾਂ, ਜਿਹੜੀ ਕਈ ਵਾਰੀ ਹਿੰਦੀ ਦੇ ਜਿਹੜੇ ਯੂਟਿਊਬਰ ਨੇ, ਵੱਡੇ ਵੱਡੇ ਯੂਟਿਊਬਰ ਨੇ ਹਨਾ, ਉਹ ਨਹੀਂ ਦੇ ਪਾਉਂਦੇ ਹਨਾ। ਮੈਂ ਉਹਨਾਂ ਨੂੰ ਕੁਛ ਮਾੜਾ ਨਹੀਂ ਕਹਿ ਰਿਹਾ, ਬਟ ਮੈਂ ਉਹ ਕਹਿ ਰਿਹਾ ਹਾਂ ਆਪਣੇ ਬਾਈ ਪੰਜਾਬੀ ਥੋੜ੍ਹੇ ਦੇਸੀ ਸੁਭਾਅ ਦੇ ਹੁੰਦੇ ਆ, ਉਹ ਕਹਿੰਦੇ ਛੱਡ ਯਾਰ ਆਪਣੀ ਹਿੰਦੀ ਹੁੰਦੀ ਜੀ ਵੇਖਣਾ, ਜ਼ਿਆਦਾਤਰ ਪੰਜਾਬੀ ਵਲੋਗਸ ਵੇਖਣਾ ਪਸੰਦ ਕਰਦੇ ਆ, ਠੀਕ ਹੈ ਜੀ। ਤੇ ਇਸੇ ਕਰਕੇ ਮੈਂ ਸੋਚਿਆ ਕਿ ਯਾਰ ਪੰਜਾਬੀਆਂ ਨੂੰ ਬਿਲਕੁਲ ਇੱਕ ਨਵੇਂ ਅੰਦਾਜ਼ ਦੇ ਵਿੱਚ leh Ladakh ਦੀ ਰਾਈਡ ਕਰਵਾਉਣੀ ਹੈ। ਇਹ ਰਾਈਡ ਹੀ ਹੁੰਦੀ ਆ। ਤੁਸੀਂ ਵੇਖ ਰਹੇ ਹੋ ਅੱਗੇ ਬਾਈਕ ਚੱਲਦੀ ਪਈ ਆ, ਤੁਸੀਂ ਆਹ ਸਮਝੋ ਤੁਸੀਂ ਚਲਾ ਰਹੇ ਹੋ ਤੇ it means ਤੁਸੀਂ ਰਾਈਡ ਕਰਦੇ ਪਏ ਹੋ ਹਨਾ। ਸੋ ਬਾਈ ਬੋਲ ਬੋਲ ਕੇ, ਬੋਲ ਬੋਲ ਕੇ ਤੁਹਾਡੇ ਨਾਲ ਗੱਲਾਂ ਇੱਦਾਂ ਲੱਗਦਾ ਵੀ ਮੈਂ ਤੁਹਾਡੇ ਨਾਲ ਗੱਲਾਂ ਕਰਦਾ ਹਟਾਂ ਹੀ ਨਾ। ਮੈਨੂੰ ਤੁਹਾਨੂੰ ਪਤਾ ਹੀ ਆ ਕਿ ਮੈਨੂੰ ਐਵੇਂ ਲੱਗਦਾ ਕਿ ਤੁਸੀਂ ਮੇਰੇ ਨਾਲ ਹੀ ਰਾਈਡ ਕਰਦੇ ਪਏ ਹੋ, ਹਨਾ। ਸੋ ਲਓ ਨਜ਼ਾਰੇ ਲੇਹ ਲਦਾਖ ਦੇ, ਜ਼ਿਆਦਾ ਵੀ ਨਹੀਂ ਬੋਲਣਾ ਚਾਹੀਦਾ, ਕਈ ਵਾਰੀ ਆ ਵੇਖਣ ਵਾਲੇ ਬੋਰ ਵੀ ਹੋ ਜਾਂਦੇ ਆ, ਹਨਾ। ਸੋ ਲਓ ਜੀ ਨਜ਼ਾਰੇ। ਆਫ ਰੋਡਿੰਗ ਜਦੋਂ ਆਉਂਦੀ ਹੈ ਨਾ, ਹਨਾ, ਤਾਂ ਮੈਨੂੰ ਘੱਟ ਮਜ਼ਾ ਆਉਂਦਾ ਆ, ਮੇਰੇ ਹਿਮਾਲਿਆ ਨੂੰ ਜ਼ਿਆਦਾ ਮਜ਼ਾ ਆਉਂਦਾ। ਆਫ ਰੋਡਿੰਗ 'ਚ ਜ਼ਿਆਦਾ ਖੁਸ਼ ਰਹਿੰਦਾ ਐਨ ਭੈਣ ਚੋ। ਉਦੋਂ ਐਂ ਲੱਗਦਾ, ਉਦੋਂ ਬਈ ਐਂ ਲੱਗਦਾ ਜਦੋਂ ਕੋਈ ਟੁੱਟਾ ਰੋਡ ਹੁੰਦਾ ਨਾ, ਉਦੋਂ ਐਂ ਲੱਗਦਾ ਜਿਸ ਤਰ੍ਹਾਂ ਇਹਦੀ ਜਿਹੜੀ ਡਬਲ ਪਾਵਰ ਹੋ ਗਈ ਹੈ, ਇਹਦਾ 4x4 ਲੱਗ ਗਿਆ। ਚਲੋ ਬਹੁਤ ਮਜ਼ਾ ਆਇਆ ਜੀ। ਪਿਛਲੇ 4 ਦਿਨ ਤੋਂ ਕੰਟੀਨਿਊ 12-12 ਘੰਟੇ ਰਾਈਡ ਕਰਦੇ ਪਏ, ਇੱਕ ਦਿਨ ਦੀ 12-12 ਘੰਟੇ, ਹਨਾ। ਤੁਸੀਂ ਵੇਖੇ ਨੇ ਵਲੌਗਸ, ਜਿਨ੍ਹਾਂ ਨੇ ਨਹੀਂ ਵੇਖੇ ਉਹ ਦੁਬਾਰਾ ਬਾਈ ਜਾ ਕੇ ਵੇਖ ਸਕਦੇ ਆ। ਰੋਡ ਵੇਖੋ, ਰੋਡ ਵੇਖੋ ਗਾਇਸ, ਇਹਨੂੰ ਕਹਿੰਦੇ ਆ ਐਡਵੈਂਚਰ, ਇਹਨੂੰ ਕਹਿੰਦੇ ਆ ਫਨ, ਇਹਨੂੰ ਕਹਿੰਦੇ ਆ ਦੁਨੀਆ, ਇਹਨੂੰ ਕਹਿੰਦੇ ਨੇਚਰ, ਇਹਨੂੰ ਕਹਿੰਦੇ ਕੁਦਰਤ। ਹੋ ਭਾਈ, ਇੱਕ ਹੋਰ beautiful bridge, wow, on the way of Pangong Lake guys, wow. Off roading ਸ਼ੁਰੂ ਹੋ ਗਈ, ਰਸਤਾ ਇੱਥੋਂ ਹੋ ਗਿਆ ਗਾਇਬ, ਠੀਕ ਆ। ਤੇ ਵੇਖੋ ਰਸਤਾ ਇੱਥੋਂ ਹੁਣ ਬਿਲਕੁਲ ਹੀ ਗਾਇਬ ਹੋ ਗਿਆ। ਹੋ ਭਾਈ ਰੋਡ ਵੇਖੋ, ਰੋਡ ਉਹ ਉੱਥੋਂ ਪੱਕਾ ਰੋਡ ਸ਼ੁਰੂ ਹੁੰਦਾ ਤੇ ਬਾਕੀ ਸਾਰਾ ਹੀ ਕੱਚਾ ਵਾ, ਟਰੈਕ ਆ ਨਾ, ਇਹ ਖੁਦ ਹੀ ਲੱਭਣਾ ਪੈਂਦਾ ਰਸਤਾ ਵੀ ਉਹ ਰਸਤੇ ਦੇ ਨਾਲ ਮਿਲਣ ਵਾਸਤੇ ਕੈਂ ਦੀ ਕੈਂ ਜਾਣਾ ਪਏਗਾ। ਹੋ ਭਰਾਵੋ, ਇਹ ਆ ਜੀ ਲੇਹ ਲਦਾਖ ਦਾ ਨਜ਼ਾਰਾ, ਠੀਕ ਹੈ ਜੀ। ਓ ਹੋ ਹੋ, ਓਏ ਹੋਏ ਹੋਏ। ਕਈ ਮੇਰੇ ਭਰਾ ਸਪਲੈਂਡਰ ਤੇ ਹੁੰਦੇ ਆ, ਹਨਾ, 100 ਸੀਸੀ, 150 ਸੀਸੀ, ਹਨਾ, ਬਿਲਕੁਲ ਸਹੀ ਚੱਲਦੇ ਆ। ਮੈਂ ਕੋਈ ਆ ਨਹੀਂ ਕਹਿੰਦਾ ਵੀ ਨਹੀਂ ਆਉਣਾ ਚਾਹੀਦਾ, ਬਈ ਆਓ ਜੀ ਸਦਕੇ ਆਓ, ਹਨਾ। ਬਟ ਇਹੋ ਜਿਹੇ ਰੋਡਸ ਦੇ ਉੱਪਰ ਨਾ ਕੰਮ ਖਰਾਬ ਹੋ ਜਾਂਦਾ। ਇਹੋ ਜਿਹੇ ਰੋਡਸ ਦੇ ਉੱਪਰ ਜਿਹੜੇ ਹਨਾ ਕਰੂਜ਼ਰ ਬਾਈਕਸ ਬਾਈ ਉਹੀ ਸਹੀ ਰਹਿੰਦੀ ਹੈ, ਹਨਾ। ਮੇਰਾ ਮੰਨਣਾ ਆਵੇ, ਕੋਈ ਗੁੱਸਾ ਨਾ ਕਰੇ, ਹਨਾ ਬਾਈ, ਕੋਈ ਵੀ ਗੁੱਸਾ ਨਾ ਕਰੇ ਭਰਾ। ਮੇਰੇ ਕੋਲ ਵੀ ਪਹਿਲਾਂ ਸਪਲੈਂਡਰ ਹੀ ਹੁੰਦਾ ਸੀਗਾ ਕਿਸੇ ਟਾਈਮ ਤੇ। ਤੇ ਭਰਾਵਾ ਹੋਰ ਬਾਈ ਆ ਵੇਖਿਆ ਬਰੀਜ਼ਾ ਚੱਲਦੀ ਨਹੀਂ ਪਈ, ਸਾਰੇ ਉਤਰ ਗਏ ਨੇ, ਹਨਾ। ਤੇ ਫਿਰ so guys, water crossing ultimate, ultimate ਬਾਈ, ਅਲਟੀਮੇਟ। ਇਹ ਕੱਢ ਦਈਏ, ਲਓ ਜੀ। Water crossing guys, water crossing, ਵਾਹ ਅਲਟੀਮੇਟ, ਮਜ਼ਾ ਆ ਗਿਆ। ਤੇ ਤੁਸੀਂ ਨਜ਼ਾਰਾ ਵੇਖ ਰਹੇ ਹੋ ਲਦਾਖ ਦੇ ਰੋਡਸ ਦਾ, ਲਦਾਖ ਦੇ ਵਿਊਜ਼ ਵੇਖੋ ਗਾਇਸ। ਜੇ ਵੀਡੀਓ ਵਧੀਆ ਲੱਗਦੀ ਹੋਏ ਤਾਂ ਬਾਈ ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰਿਓ ਤੇ ਕਮੈਂਟ ਜ਼ਰੂਰ ਕਰਿਓ ਯਾਰ। ਕਮੈਂਟ ਦੀ ਤੁਹਾਡੀ ਮੈਨੂੰ ਨਾ ਬਹੁਤ ਵੇਟ ਰਹੇਗੀ। ਕਮੈਂਟ ਕਰਕੇ ਆਪਣੀਆਂ ਸੁਜੈਸ਼ਨਸ ਜ਼ਰੂਰ ਦਿਓ, ਜ਼ਰੂਰ ਸਾਂਝੀਆਂ ਕਰਿਓ, ਠੀਕ ਹੈ ਗਾਇਸ। ਤੇ ਰੋਡ ਵੇਖੋ ਬਾਈ, ਅਲਟੀਮੇਟ, ਅਲਟੀਮੇਟ।
So finally guys, Shank bikers cafe, ਠੀਕ ਹੈ, ਇੱਥੇ ਰੁਕੇ ਹਾਂ ਜੀ। ਬਾਈ ਆਪਣਾ ਆ ਗਿਆ। ਤੁਹਾਨੂੰ ਪਤਾ ਜਾਂ ਇਹ ਅੱਗੇ ਹੁੰਦਾ ਜਾਂ ਮੈਂ ਪਿੱਛੇ ਹੁੰਨਾ, ਹਨਾ, ਕੰਮ ਤੇ ਦੋ ਹੀ ਹੁੰਦੇ ਆ। ਸੋ ਹਵਾ ਵੇਖੋ ਕਿੱਦਾਂ ਚੱਲਦੀ ਪਈ ਆ, ਠੀਕ ਹੈ ਜੀ। ਸੋ ਇੱਥੇ ਹੁਣ ਬੈਠਦੇ ਆ ਤੇ ਕੋਈ ਬਾਈ ਗਰਮਾ ਗਰਮ ਚੀਜ਼ ਖਾਂਦੇ ਆ, ਠੀਕ ਹੈ ਜੀ। ਆਪਣੀ ਡੈਸਟੀਨੇਸ਼ਨ ਥੋੜ੍ਹੀ ਰਹਿ ਗਈ ਆ ਤੇ ਚਲੋ। ਗਾਇਸ, ਇੱਕ ਬਹੁਤ ਹੀ ਲੰਬਾ ਆਰਮੀ ਕੰਟੋਨਮੈਂਟ ਜ਼ੋਨ ਸੀਗਾ। ਆ ਵੇਖੋ, ਘੱਟ ਤੋਂ ਘੱਟ ਵੀ ਪਿਛਲੇ 5 ਕਿਲੋਮੀਟਰ ਤੋਂ ਸ਼ੁਰੂ ਹੋਇਆ ਹੋਇਆ ਹਨਾ, ਤੇ ਹਜੇ ਵੀ ਚੱਲ ਰਿਹਾ। ਸੋ ਇਹ ਜਿਹੜਾ ਸਿਸਟਮ ਆ ਬਾਈ, ਕਿਉਂਕਿ ਇੱਥੇ ਪੈਂਗੋਂਗ ਦੇ ਬਿਲਕੁਲ ਲਾਗੇ ਚਾਈਨਾ ਬਾਰਡਰ ਹਨਾ, ਸੋ ਚਾਈਨਾ ਬਾਰਡਰ ਹੋਣ ਤੇ ਕਰਕੇ ਇੱਥੇ ਬਾਈ ਅਲਟੀਮੇਟ ਜਿਹੜੀ ਫੋਰਸ ਆ ਉਹ ਤੈਨਾਤ ਕੀਤੀ ਗਈ ਆ ਹਨਾ। So salute to Indian Army, salute to ਇਹਨਾਂ ਦੀ ਵਜ੍ਹਾ ਦੇ ਨਾਲ ਹੀ ਆਪਾਂ ਇੱਥੇ ਬਾਈਕ ਚਲਾ ਰਹੇ ਹਾਂ। ਪੈਂਗੋਂਗ, ਪੈਂਗੋਂਗ।
सर, मुझे एक बात बताइएगा, ये वाला रोड साफ है बिल्कुल?
ਬਿਲਕੁਲ ਸਾਫ ਹੈ।
ऐसे ही है जैसे है?
ਬਸ। 7:30 ਹੋ ਗਏ ਤੇ ਹਨੇਰਾ ਹੋਣੇ ਵਾਲਾ ਹੈ ਤੇ ਰੋਡ ਮੁੱਕਣ ਦਾ ਨਾਂ ਨਹੀਂ ਲੈ ਰਹੇ, ਸਫ਼ਰ ਜਾਰੀ ਆ। ਸਵੇਰੇ 8:30 ਵਜੇ ਨਿਕਲੇ ਸੀਗੇ, 7:30 ਹੋ ਗਏ ਨੇ। 20 ਕਿਲੋਮੀਟਰ pangong lake ਆਪਣੀ ਬਾਈ ਰਹਿ ਗਈ ਆ, ਠੀਕ ਹੈ ਜੀ। ਆਪਣੇ ਰਾਈਡਰ ਨਹੀਂ ਥੱਕਦੇ, ਰਾਈਡਰ ਤਾਂ pangong lake ਜਾ ਕੇ ਹੀ ਰੈਸਟ ਕਰਨਗੇ ਹੁਣ। ਓਹੋ, ਬਹੁਤ ਖਤਰਨਾਕ ਰਸਤਾ ਬਾਈ। ਇੱਕ ਚੀਜ਼ ਹੈਗੀ ਆ ਬਈ, ਇੱਥੇ ਸੈਂਟਰੋ ਦੇ ਵੀ ਲੋਕ ਆਏ ਨੇ, i10 ਤੇ ਵੀ ਆਏ ਨੇ, ਆਲਟੋ ਤੇ ਵੀ ਆਏ ਨੇ, ਈਵਨ ਕਿ ਨੈਨੋ ਵੀ ਸਾਨੂੰ ਜਿਹੜੀਆਂ ਨਾ ਦੋ ਤਿੰਨ ਲੱਭੀਆਂ ਨੇ ਹਨਾ। ਆ ਵੇਖੋ, ਕਾਰ ਅੱਗੇ ਜਾ ਰਹੀ ਆ, ਨੀਚੇ ਵਾਲੀ ਕਾਰ ਬੈਕ ਹੋ ਰਹੀ ਆ ਹਨਾ, ਜਦ ਕਿ ਉੱਪਰ ਵਾਲੀ ਕਾਰ ਨੂੰ ਬੈਕ ਹੋਣਾ ਚਾਹੀਦਾ ਸੀਗਾ। So finally guys, we are at Pangong Lake, which is our destination. ਇਸ ਤਰ੍ਹਾਂ ਟੈਂਟ ਲੱਗੇ ਹੋਏ ਆ ਜੀ ਹਰ ਪਾਸੇ। ਤੇ ਗਾਇਸ, ਇਹ ਵਾਲਾ ਹੋਮ ਸਟੇ ਆ ਜੀ ਜਿਹੜਾ ਅਸੀਂ ਲਿਆ, ਠੀਕ ਹੈ ਜੀ। ਤੇ ਹੁਣ ਅਸੀਂ ਇੱਥੇ ਕਰਾਂਗੇ ਬਾਈਕਸ ਪਾਰਕ, ਠੀਕ ਹੈ ਜੀ। ਤੇ ਅੰਦਰ ਜਾ ਕੇ ਫਰੈਸ਼ ਫਰੁਸ਼ ਹੁੰਨੇ ਆ ਹਨਾ। ਹੋ ਭਰਾ, ਠੰਡ ਕਿੰਨੀ ਆ ਭਾਜੀ ਇੱਥੇ? ਹੋ ਮੈਂ ਤਾਂ ਕੋਈ ਗਰਮ ਕੱਪੜਾ ਵੀ ਨਹੀਂ ਪਾਇਆ ਦਾ, ਤੁਸੀਂ ਜੈਕਟ ਪਾਈ ਦੀ ਹੈ ਨਾ। pangong lake ਬਾਈ ਬਿਲਕੁਲ ਸਾਹਮਣੇ ਆ ਤੇ ਉਹਦੇ ਬਿਲਕੁਲ ਸਾਹਮਣੇ ਰੂਮ ਲਿਆ ਜੀ, ਰਾਜੂ ਭਾਈ ਨੇ ਪਸੰਦ ਕੀਤਾ, ਠੀਕ ਹੈ ਜੀ। ਇਹ ਰੂਮ ਹੈ ਜੀ, 2000 ਚ ਮਿਲਿਆ। क्या नाम है आपका?
नवंग।
नवंक। और होम स्टे का क्या नाम है?
होम स्टे का डोलमा।
हाँ?
डोलमा कॉटेज।
डोलमर्ग।
ਡੋਲਮਾ ਕੋਟ।
डोलमा, डोलमा कॉटेज। मोबाइल नंबर बोलिए अपना।
9906273744।
9906273744।
06273744।
So guys, ਜਦੋਂ ਵੀ ਤੁਸੀਂ pangong lake ਦਾ ਪਲਾਨ ਬਣਾਉਂਦੇ ਹੋ ਹਨਾ, ਤਾਂ ਬਾਈ ਬਹੁਤ ਘੈਂਟ ਤੇ ਜੈਨੂਅਨ ਪ੍ਰਾਈਸ ਦੇ ਉੱਪਰ ਹੋਮ ਸਟੇ ਆ, ਤੁਸੀਂ ਇੱਥੇ ਆ ਕੇ ਬਾਈ ਰਹਿ ਸਕਦੇ ਹੋ, ਠੀਕ ਹੈ ਜੀ। ਵਾਸ਼ਰੂਮ ਤੁਹਾਨੂੰ ਵਿਖਾ ਦਿੰਦਾ।
ਹਾਂ, ਬਹੁਤ ਹੀ ਸਾਫ ਸੁਥਰਾ ਵਾਸ਼ਰੂਮ ਆ, ਠੀਕ ਹੈ ਜੀ। ਤੇ ਨਹਾਉਣ ਧੋਣ ਦੀ ਫੈਸਿਲਿਟੀ ਪੂਰੀ ਆ, ਓਕੇ ਰਿਪੋਰਟ ਆ। ਹੁਣ ਬਈ ਆਪਾਂ ਸਮਾਨ ਲੈ ਕੇ ਆਵਾਂਗੇ ਆਪਣਾ ਤੇ ਕਰਦੇ ਆ ਸੈਟਿੰਗ ਵੈਟਿੰਗ। ਓਕੇ, ਹਾਂ, ਆਹ ਸੀਨ ਸੀਗਾ, ਠੀਕ ਆ। So guys, welcome back to my channel. ਕੀ ਹਾਲ ਚਾਲ ਤੁਹਾਡਾ ਸਾਰਿਆਂ ਦਾ? ਰਾਹੁਲ ਭਾਜੀ, ਗੁੱਡ ਮਾਰਨਿੰਗ। ਤੇ ਬਾਈ ਰਾਤ ਨੂੰ ਆਹ ਵਾਲਾ ਰੂਮ ਰਿਹਾ ਸੀਗਾ, ਇੱਕ ਨੰਬਰ ਰੂਮ, ਠੀਕ ਆ। ਤੇ ਬਾਈਕਸ ਦਾ ਅੱਜ ਮਾਰਨਿੰਗ ਬਿਲਕੁਲ ਸੈਟਅਪ ਹੋ ਗਿਆ। ਤੇ ਰੂਮ ਵੇਖੋ ਕਿੱਥੇ ਲਿਆ ਆਪਾਂ, ਉਹ ਵੇਖੋ ਜੀ ਆਪਣੀ ਡ੍ਰੀਮ ਡੈਸਟੀਨੇਸ਼ਨ pangong lake.